ਸੋਨਾ ਖਰੀਦਣ ਵਾਲਿਆਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ ਤੇ ਹੁਣ ਸੋਨਾ ਤੁਸੀਂ ਬਹੁਤ ਸਸਤੇ ਦਾਮਾਂ ਦੇ ਵਿੱਚ ਖਰੀਦ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੰਕਸ਼ਨ ਹੈ ਜਾਂ ਫਿਰ ਕੋਈ ਵਿਆਹ ਸ਼ਾਦੀ ਦਾ ਕੋਈ ਸਮਾਗਮ ਹੈਗਾ ਤੇ ਤੇ ਤੁਸੀਂ ਅ, ਸੋਨਾ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ। ਅੱਜ ਦਾ ਦਿਨ, ਕਿਉਂਕਿ ਦੋ ਦਿਨ ਹੋ ਗਏ ਲਗਾਤਾਰ ਸੋਨੇ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਹੁੰਦੀ ਨਜ਼ਰ ਆ ਰਹੀ ਹੈ। ਬਹੁਤ ਸਾਰੀਆਂ ਖਬਰਾਂ ਤੁਸੀਂ ਸੁਣੀਆਂ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਕਟੌਤੀ ਕੀਤੀ ਜਾ ਰਹੀ ਹੈ, ਤਾਂ ਖਰੀਦਣ ਦਾ ਇੱਕ ਖਾਸ ਮੌਕਾ ਹੈਗਾ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਕੁਆਲੀਫਾਈ ਕਿਸ ਹਾਲਾਤ ਵਿੱਚ ਆਇਆ ਸੀ ਤੇ ਕੀ ਹੋਇਆ ਸੀ ਤੇ ਮਾਮਲਾ?
ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿ ਦਸ ਗ੍ਰਾਮ ਸੋਨਾ ਤੁਹਾਨੂੰ ਕਿੰਨੇ ਦਾ ਪੈ ਸਕਦਾ, ਬਾਈ ਅਤੇ ਚੌਵੀ ਕੈਰਟ ਸੋਨਾ ਕਿੰਨਾ ਸਸਤਾ ਹੋਇਆ। ਦਰਅਸਲ ਅ, ਟਰੰਪ ਦੇ ਟੈਰਿਫ ਦੇ ਕਾਰਨ ਵਿਸ਼ਵ ਬਾਜ਼ਾਰਾਂ ਦੇ ਵਿੱਚ ਹਲਚਲ ਮਚੀ ਹੋਈ ਹੈ। ਉਥਲ-ਪੁਥਲ ਦੇ ਵਿਚਕਾਰ ਮੰਗਲਵਾਰ ਯਾਨੀ ਕਿ ਅੱਜ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਥੋੜੀ ਗਿਰਾਵਟ ਜ਼ਰੂਰ ਆਈ ਹੈ, ਪਰ ਤੁਹਾਨੂੰ ਦੱਸ ਦੇ ਕਿ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਦੇ ਵਿੱਚ ਦਸ ਰੁਪਏ ਦੀ ਗਿਰਾਵਟ ਆਈ ਹੈ ਤੇ ਗੁੱਡ ਰਿਟਰਨਸ ਵੈਬਸਾਈਟ ਦੇ ਅਨੁਸਾਰ ਦਸ ਗ੍ਰਾਮ ਸੋਨੇ ਦੀ ਨਵੀਂ ਦਰ ਜਿਹੜੀ ਕਿ ਨੱਬੇ ਹਜ਼ਾਰ ਤਿੰਨ ਸੌ ਸੱਤਰ ਰੁਪਏ ਹੋ ਗਈ ਹੈ, ਜਦੋਂ ਕਿ ਚਾਂਦੀ ਦੀ ਕੀਮਤ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਡਿੱਗ ਗਈ ਹੈ ਅਤੇ ਇਸ ਦੀ ਨਵੀਂ ਕੀਮਤ ਤਰਾਨਵੇਂ ਹਜ਼ਾਰ ਨੌ ਸੌ ਰੁਪਏ ਅ, ਪ੍ਰਤੀ ਕਿਲੋਗ੍ਰਾਮ ਹੋ ਚੁੱਕੀ ਹੈ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਕੁਆਲੀਫਾਈ
ਹਾਲਾਂਕਿ ਚਾਂਦੀ ਦੀ ਕੀਮਤ ਪਹਿਲਾਂ ਇੱਕ ਲੱਖ ਤੋਂ ਵੀ ਪਾਰ ਸੀਗੀ, ਪਰ ਹੁਣ ਤਰਾਨਵੇਂ ਹਜ਼ਾਰ ਨੌ ਸੌ ਰੁਪਏ ਹੋ ਚੁੱਕੀ ਹੈ। ਉੱਦਾਂ ਹੀ ਅ, ਬਾਈ ਕੈਰਟ ਸੋਨੇ ਦੀ ਕੀਮਤ ਦਸ ਰੁਪਏ ਡਿੱਗ ਗਈ ਹੈ ਤੇ ਇਹ ਬਿਆਸੀ ਹਜ਼ਾਰ ਅੱਠ ਸੌ ਚਾਲੀ ਰੁਪਏ ਦੇ ਵਿੱਚ ਵਿਕ ਰਿਹਾ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਕੁਆਲੀਫਾਈ ਕਿਸ
ਮੁੰਬਈ, ਕੋਲਕਾਤਾ ਅਤੇ ਚੇਨਈ ਦੇ ਵਿੱਚ ਬਾਈ ਕੈਰਟ ਸੋਨੇ ਦੀ ਨਵੀਂ ਕੀਮਤ ਨੱਬੇ ਹਜ਼ਾਰ ਤਿੰਨ ਸੌ ਸੱਤਰ ਰੁਪਏ ਹੈ, ਜਦਕਿ Delhi ਦੇ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਨੱਬੇ ਹਜ਼ਾਰ ਪੰਜ ਸੌ ਵੀਹ ਰੁਪਏ ਹੋ ਗਈ ਹੈ। ਤਾਂ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਅੱਜ ਹੀ ਸੋਨਾ ਖਰੀਦ ਸਕਦੇ ਹੋ, ਕਿਉਂਕਿ ਬਹੁਤ ਕਹਿ ਸਕਦੇ ਹਾਂ ਵੀ ਗਿਰਾਵਟ ਆਈ ਹੋਈ ਹੈ ਸੋਨੇ ਦੇ ਵਿੱਚ ਕੀਮਤਾਂ ਦੇ ਵਿੱਚ। ਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਕਿਉਂਕਿ ਸੋਨਾ ਹਰ ਕੋਈ ਖਰੀਦਣਾ ਚਾਹੁੰਦਾ ਹੈਗਾ, ਮਿਡਲ ਕਲਾਸ ਫੈਮਿਲੀ ਹੋਵੇ ਜਾਂ ਫਿਰ ਵੱਡੀ ਫੈਮਿਲੀ ਹੋਵੇ ਜਾਂ ਫਿਰ ਇੱਕ ਬਹੁਤ ਹੀ ਆਮ ਘਰ ਦੇ ਲੋਕ ਹੀ ਕਿਉਂ ਨਾ ਹੋਣ, ਲੇਕਿਨ ਸੋਨਾ ਹਰ ਇੱਕ ਦੀ ਜ਼ਰੂਰਤ ਬਣ ਜਾਂਦੀ ਹੈ, ਕਿਉਂਕਿ ਮਾੜੇ ਟਾਈਮ ਦੇ ਵਿੱਚ ਸੋਨਾ ਕੰਮ ਵੀ ਆ ਜਾਂਦਾ ਹੈਗਾ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਕੁਆਲੀਫਾਈ ਕਿਸ ਹਾਲਾਤ ਵਿੱਚ ਆਇਆ?
ਪਰ ਸੋਨਾ ਖਰੀਦਣ ਦੇ ਚਾਹਵਾਨ ਵੀ ਬਹੁਤ ਸਾਰੇ ਨੇ ਦੁਨੀਆ ਦੇ ਵਿੱਚ। ਦੱਸ ਦਈਏ ਕਿ ਮੁੰਬਈ ਦੇ ਵਿੱਚ ਬਾਈ ਕੈਰਟ ਸੋਨਾ ਦਸ ਗ੍ਰਾਮ ਸੋਨੇ ਦੀ ਕੀਮਤ ਕੋਲਕਾਤਾ, ਬੰਗਲੁਰੂ, ਚੇਨਈ ਅਤੇ ਹੈਦਰਾਬਾਦ ਦੇ ਵਾਂਗੂ ਬਿਆਸੀ ਹਜ਼ਾਰ ਅੱਠ ਸੌ ਚਾਲੀ ਰੁਪਏ ਹੈ, ਜਦਕਿ Delhi ਦੇ ਵਿੱਚ ਬਾਈ ਕੈਰਟ ਸੋਨੇ ਦੀ ਨਵੀਂ ਕੀਮਤ ਬਿਆਸੀ ਹਜ਼ਾਰ ਨੌ ਸੌ ਨੱਬੇ ਰੁਪਏ ਹੈ। ਤਾਂ ਇਸ ਤੋਂ ਇੱਕ ਦਿਨ ਪਹਿਲਾਂ ਮਲਟੀ ਕਮੋਡਿਟੀ ਐਕਸਚੇਂਜ ਦੇ ਅਨੁਸਾਰ ਅ, ਵਿਸ਼ਵ ਵਿਆਪੀ ਵਪਾਰ ਯੁੱਧ ਅਤੇ ਆਰਥਿਕ ਮੰਦੀ ਦੇ ਬਦਲਾਂ ਦੇ ਵਿਚਕਾਰ ਅ, ਜਿਹੜੀ ਕਿ ਸੋਮਵਾਰ ਯਾਨੀ ਕਿ ਕੱਲ ਸੱਤ ਅਪ੍ਰੈਲ ਸੀਗੀ ਤੇ ਜਿਸ ਨੂੰ ਲੈ ਕੇ M C X ਦੇ ਉੱਤੇ ਸੋਨੇ ਦੀ ਕੀਮਤ ਅ, ਜੋ ਕਿ ਅਠਾਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਸੀਗੀ, ਤਾਂ ਜਦੋਂ ਕਿ ਅ, ਜੋ ਕਿ ਦੱਸ ਦਈਏ ਕਿ M C X ਚਾਂਦੀ ਦੀ ਕੀਮਤ ਅਠਾਸੀ ਹਜ਼ਾਰ ਛੇ ਸੌ ਅਠਾਨਵੇਂ ਰੁਪਏ ਪ੍ਰਤੀ ਕਿਲੋਗ੍ਰਾਮ ਸੀਗੀ, ਜਦੋਂ ਕਿ ਇੰਡੀਅਨ ਬੁਲੇਟਿਨ ਐਸੋਸੀਏਸ਼ਨ ਯਾਨੀ ਕਿ ਆਈ ਬੀ ਏ ਦੇ ਅਨੁਸਾਰ ਚੌਵੀ ਕੈਰਟ ਸੋਨੇ ਦੀ ਕੀਮਤ ਅਠਾਸੀ ਹਜ਼ਾਰ ਇੱਕ ਸੌ ਸੱਤਰ ਰੁਪਏ ਪ੍ਰਤੀ ਦਸ ਗ੍ਰਾਮ ਸੀ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਕੁਆਲੀਫਾਈ ਕਿਸ ਹਾਲਾਤ ਵਿੱਚ ਆਇਆ ਸੀ ਤੇ ਕੀ ਹੋਇਆ ਸੀ ਤੇ ਮਾਮਲਾ? ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਤੁਹਾਡੇ ਕਿਸ
ਇਸ ਦੇ ਨਾਲ ਹੀ ਬਾਈ ਕੈਰਟ ਸੋਨੇ ਦੀ ਕੀਮਤ ਅੱਸੀ ਹਜ਼ਾਰ ਅੱਠ ਸੌ ਤੇਈ ਰੁਪਏ ਸੀਗੀ। ਤਾਂ ਸੋਨੇ ਦੇ ਉਤਪਾਦਨ ਦੇ ਵਿੱਚ ਕਾਫੀ ਵਾਧਾ ਹੋਇਆ ਹੈਗਾ। ਸਾਲ ਦੋ ਹਜ਼ਾਰ ਚੌਵੀ ਦੀ ਜੇਕਰ ਦੂਜੀ ਤਿਮਾਹੀ ਦੇ ਵਿੱਚ ਮਾਈਨਿੰਗ ਮੁਨਾਫਾ ਲਗਭਗ ਸਾਢੇ ਨੌ ਸੌ ਪ੍ਰਤੀ ਔਂਸ ਤੱਕ ਪਹੁੰਚ ਗਿਆ ਸੀਗਾ। ਵਿਸ਼ਵ ਵਿਆਪੀ ਸੋਨੇ ਦਾ ਭੰਡਾਰ ਵੀ ਨੌ ਪ੍ਰਤੀਸ਼ਤ ਵੱਧ ਕੇ ਦੋ ਲੱਖ ਸੋਲਾਂ ਹਜ਼ਾਰ ਦੋ ਸੌ ਪੈਂਹਠ ਟਨ ਹੋ ਗਿਆ। ਆਸਟ੍ਰੇਲੀਆ ਦੇ ਸੋਨੇ ਦੇ ਉਤਪਾਦਨ ਦੇ ਵਿੱਚ ਕਾਫੀ ਵਾਧਾ ਕੀਤਾ ਹੈ ਅਤੇ ਰਿਸਾਈਕਲ ਕੀਤੇ ਸੋਨੇ ਦੀ ਸਪਲਾਈ ਵੀ ਵਧੀ ਹੈ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਤੁਹਾਡੇ ਆਇਆ, ਕਿਸ ਹਾਲਤ ਵਿੱਚ ਆਇਆ ਸੀ ਤੇ ਕੀ ਹੋਇਆ ਸੀ ਤੇ ਨਾਮ?
ਪਿਛਲੇ ਸਾਲ ਇੱਕ ਹਜ਼ਾਰ ਪੰਤਾਲੀ ਟਨ ਸੋਨਾ ਖਰੀਦਣ ਵਾਲੇ ਕੇਂਦਰੀ ਬੈਂਕਾਂ ਦੀ ਮੰਗ ਘਟ ਸਕਦੀ ਹੈ। ਵਰਲਡ ਗੋਲਡ ਕੈਂਸਰ ਜਿਹੜੇ ਕਿ ਕੌਂਸਲ ਦੇ ਇੱਕ ਸਰਵੇਖਣ ਤੋਂ ਪਤਾ ਲੱਗਦਾ ਹੈਗਾ ਕਿ ਇਕੱਤਰ ਕੇਂਦਰੀ ਬੈਂਕ ਆਪਣੇ ਸੋਨੇ ਦੇ ਭੰਡਾਰ ਨੂੰ ਘਟਾਉਣ ਜਾਂ ਫਿਰ ਬਣਾਈ ਰੱਖਣ ਦੀ ਯੋਜਨਾ ਬਣਾ ਰਹੇ ਨੇ। ਤਾਂ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਸੋਨੇ ਦੇ ਖੇਤਰ ਦੇ ਵਿੱਚ ਰਲੇਵੇਂ ਅਤੇ ਪ੍ਰਾਪਤੀਆਂ ਦੇ ਵਿੱਚ ਬੱਤੀ ਪਰਸੈਂਟ ਦਾ ਵਾਧਾ ਹੋਣ ਦੀ ਉਮੀਦ ਹੈ, ਜੋ ਕਿ ਬਾਜ਼ਾਰ ਦੇ ਵਿੱਚ ਸਿਖਰ ਨੂੰ ਦਰਸਾਉਂਦਾ ਹੈ। ਇਸ ਤੋਂ ਇਲਾਵਾ ਸੋਨੇ ਸਮਰਥਿਤ ਈ ਟੀ ਐਫ ਦੇ ਵਿੱਚ ਵਾਧਾ ਉਹਨਾਂ ਪੈਂਟਰਾਂ ਨੂੰ ਦਰਸਾਉਂਦਾ ਹੈ ਜੋ ਕਿ ਆਖਰੀ ਵਾਰ ਕੀਮਤਾਂ ਘੱਟ ਹੋਣ ਦੇ ਉੱਤੇ ਦੇਖੇ ਗਏ ਸਨ। ਤਾਂ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਕੱਲ ਵੀ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਸੀਗੀ, ਤਾਂ ਅੱਜ ਵੀ ਤੁਸੀਂ ਸੋਨਾ ਖਰੀਦ ਸਕਦੇ ਹੋ। ਸੋਨਾ ਖਰੀਦਣ ਲਈ ਆਮ ਲੋਕਾਂ ਦੇ ਵਿਚਾਲੇ ਅੱਜ ਦੇ ਸਮੇਂ ਦੇ ਵਿੱਚ ਹਲਚਲ ਮਚੀ ਹੋਈ ਹੈ, ਕਿਉਂਕਿ ਸੋਮਵਾਰ ਯਾਨੀ ਕਿ ਕੱਲ ਨੂੰ ਵੀ ਜਿਹੜੀ ਕਿ ਕੀਮਤ ਦੇ ਵਿੱਚ ਦੋ ਸੌ ਅੱਸੀ ਰੁਪਏ ਪ੍ਰਤੀ ਦਸ ਗ੍ਰਾਮ ਡਿੱਗ ਗਈ ਸੀਗੀ ਤੇ ਅੱਜ ਫੇਰ ਕੀਮਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ, ਜਿਸ ਕਰਕੇ ਹਰ ਕੋਈ ਸੋਨਾ ਖਰੀਦਣ ਬਾਰੇ ਸੋਚ ਰਿਹਾ ਹੈਗਾ।
ਜੀ ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਤੁਹਾਡੇ ਆਇਆ, ਕਿਸ
ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤੇ ਅੱਜ ਵੀ ਜਾ ਕੇ ਛੇਤੀ ਛੇਤੀ ਬਾਜ਼ਾਰਾਂ ਦੇ ਵਿੱਚ ਜਾ ਕੇ ਸੋਨਾ ਜ਼ਰੂਰ ਖਰੀਦਿਓ।